ਚੱਲ। ਹਾਂਜੀ ਵੀਰ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਮੁੱਖ ਮੰਤਰੀ ਆਪਣੇ Sangha ਸਾਹਿਬ, Sangha ਸਾਹਿਬ ਤਿੱਖੀ ਪੱਗ ਵਾਲੇ Sangha ਸਾਹਿਬ ਆ, ਮੈਂ ਮੋਟਾ ਪੱਗ ਵਾਲੇ ਆਏ ਆਪਣੇ ਕੋਲ, ਪਰ ਪਤਾ ਲੈਣ ਆਏ ਮੁੱਖ ਮੰਤਰੀ ਸਾਹਿਬ ਦਾ, ਪਤਾ ਲੈਣ ਆਏ ਆ।
ਕੁੱਤੇ ਵਾਲੇ ਵੀ ਨਹੀਂ ਸੁਣਦੇ।
ਮੁੱਖ ਮੰਤਰੀ ਦਾ ਝਗੜਾ ਆਇਆ ਨਾ। ਦੱਸੋ Sangha ਸਾਹਿਬ।
ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਦਿਨੇਵਾਲ ਮੁੱਖ ਮੰਤਰੀ ਸਾਹਿਬ ਦਾ ਪਤਾ ਲੈਣ ਗਿਆ ਸੀ।
ਹਾਂ,
ਮੁੱਖ ਮੰਤਰੀ ਸਾਹਿਬ ਨੂੰ ਕਾਫੀ ਕੁੱਟਮਾਰ ਹੋਈ।
ਇਹਦਾ ਫੈਸਲਾ ਛੇਤੀ ਛੇਤੀ ਕਰ ਦਿੰਦੇ, ਚੰਗੀ ਗੱਲ ਸੀ।
ਮੈਂ ਵੀਡੀਓ ਦੇਖੀ, ਪੁਲਿਸ ਨੇ ਬਹੁਤ ਕੁੱਟਿਆ।
ਪੁਲਿਸ
ਪੁਲਿਸ ਨੇ ਉਹਦੇ ਵਾਲ ਫੜ ਕੇ ਮੁੱਖ ਮੰਤਰੀ ਸਾਹਿਬ ਦੇ ਤੇ ਵਾਲਾਂ ਤੋਂ ਫੜ ਕੇ ਧੂਈ ਫਿਰਦੇ ਰਹੇ। ਬਹੁਤ ਮਾੜੀ ਗੱਲ ਆ ਕਿ ਇਹਨਾਂ ਨੇ ਧੋਇਆ ਉਹਨਾਂ ਨੂੰ ਫੜ ਕੇ। ਉਹਨਾਂ ਲੋਕਾਂ ਤੇ ਕਾਰਵਾਈ ਅਫਸਰਾਂ ਤੇ ਹੋਣੀ ਚਾਹੀਦੀ ਆ, ਉਹ ਡਿਸਮਿਸ ਹੋਣੇ ਚਾਹੀਦੇ ਆ, ਠੀਕ ਆ ਨਾ? ਕੱਲ ਨੂੰ ਕੋਈ ਬੰਦਾ ਕੇਸਾਂ ਨੂੰ ਹੱਥ ਪਾ ਕੇ, ਦੇਖੋ ਕਾਨੂੰਨੀ ਕਾਰਵਾਈ ਪੁਲਿਸ ਨੂੰ ਆ, ਉਹਨੂੰ ਫੜ ਕੇ ਅੰਦਰ ਲੈ ਜਾਂਦੇ, ਥਾਣੇ ਲਾ ਕੇ ਨਜ਼ਰਬੰਦ ਕਰਦੇ। ਵਾਲਾਂ ਤੋਂ ਨਹੀਂ ਫੜਨਾ ਚਾਹੀਦਾ। ਵਾਲਾਂ ਤੋਂ ਫੜ ਕੇ ਉਹਦਾ ਬਹੁਤ ਜ਼ਿਆਦਾ ਆਪਣਾ ਇਹਨਾਂ ਨੇ ਢਾਹ ਲਾਈ ਆ ਆਪਣੀ ਸਾਰੀ ਸਾਡੀ ਕੌਮ ਨੂੰ। ਤੇ ਸਭ ਤੋਂ ਵੱਧ ਇਹਨਾਂ ਲੋਕਾਂ ਦੇ ਪਰਚੇ ਦਰਜ ਹੋਣੇ ਚਾਹੀਦੇ ਆ, ਠੀਕ ਆ ਨਾ? ਮੁੱਖ ਮੰਤਰੀ ਸਾਹਿਬ ਦੇ ਨਾਲ ਨਹੀਂ ਸਾਰੇ ਖੜੇ ਆ ਤੇ ਮੁੱਖ ਮੰਤਰੀ ਨਾਲ ਨਹੀਂ ਖੜੇ ਇਸ ਤਰ੍ਹਾਂ। ਅੱਜ ਮੈਂ ਪਤਾ ਲੈਣ ਉਹਨਾਂ ਦੇ ਪਿੰਡ ਘਰ ਗਿਆ ਤੇ ਮੈਨੂੰ ਮੁੱਖ ਮੰਤਰੀ ਸਾਹਿਬ ਨੇ ਦੱਸਿਆ, Sangha ਸਾਹਿਬ, ਮੈਨੂੰ ਵਾਲਾਂ ਤੋਂ ਫੜ ਲਿਆ ਪੁਲਿਸ ਨੇ, ਵਾਲਾਂ ਤੋਂ ਫੜ ਕੇ ਮੈਨੂੰ ਬਹੁਤ ਕੁੱਟਿਆ ਮਾਰਿਆ, ਮੈਨੂੰ ਧੋਇਆ ਤੇ ਸਾਰਾ ਮਸਲਾ ਹੀ ਕੁੱਤੇ ਤੋਂ ਤੋਂ ਕੁੱਤਾ ਪੈਣ ਡਿਆ।
ਹਾਂਜੀ ਹਾਂਜੀ
ਮੁੱਖ ਮੰਤਰੀ ਸਾਹਿਬ ਨੇ ਕੁੱਤੇ ਤੋਂ ਝਗੜਾ ਹੋ ਗਿਆ ਤੇ ਉੱਥੋਂ ਕੋਈ ਕਿਸੇ ਨੇ ਪੁਲਿਸ ਨੂੰ ਸੂਚਨਾ ਕੀਤੀ, ਪੁਲਿਸ ਆ ਗਈ। ਪੁਲਿਸ ਨੇ ਕੋਈ ਨੇ ਪੁੱਛਿਆ ਨਹੀਂ ਮੁੱਖ ਮੰਤਰੀ ਸਾਹਿਬ ਨੂੰ। ਆਉਂਦੇ ਉਹਨਾਂ ਨੇ ਡਾਂਗਾ ਮਾਰਨੀਆਂ ਸ਼ੁਰੂ ਕਰ ਦਿੱਤੀਆਂ। ਮੁੱਖ ਮੰਤਰੀ ਦੇ ਵਾਲ ਹੱਥਾਂ 'ਚ ਫੜ ਕੇ ਪੁਲਿਸ ਨੇ ਕਾਫੀ ਧੋਇਆ। ਮੈਂ ਕਹਿੰਦਾ ਇਹੋ ਜਿਹੇ ਅਫਸਰਾਂ ਤੇ ਪਰਚਾ ਹੋਣਾ ਚਾਹੀਦਾ, ਡਿਸਮਿਸ। ਹੁਣ ਮੈਂ punjab ਦੇ ਮੁੱਖ ਮੰਤਰੀ ਸਾਹਿਬ ਨੂੰ ਅਪੀਲ ਕਰਦਾ, ਮੁੱਖ ਮੰਤਰੀ ਸਾਹਿਬ ਕਹਿੰਦਾ ਨੇ ਇਹਨੂੰ ਮੁੱਖ ਮੰਤਰੀ ਨੂੰ ਕੁੱਟਿਆ ਜਾਂ ਮੰਤਰੀ ਨੂੰ, ਉਹਨਾਂ ਤੇ ਪਰਚਾ ਦਰਜ ਹੋਣਾ ਚਾਹੀਦਾ। ਪਹਿਲੀ ਗੱਲ ਆ, ਡਿਸਮਿਸ ਕਰ ਦੇਣੇ ਚਾਹੀਦੇ ਆ। ਮੈਂ ਆ ਜਥੇਦਾਰ ਸਿੰਘ ਸਾਹਿਬ ਨੂੰ ਮੁੱਦਾ ਉਠਾਵਾਂਗਾ, ਜਥੇਦਾਰਾਂ ਨੂੰ ਮੈਂ ਉੱਥੇ ਇੱਕ ਕਾਪੀ ਦੇ ਕੇ ਆਵਾਂਗਾ ਤੇ ਮੁੱਖ ਮੰਤਰੀ ਸਾਹਿਬ ਨੂੰ ਮੈਂ ਪੇਸ਼ ਕਰਾਂਗਾ ਉੱਥੇ ਜਥੇਦਾਰ ਦੇ ਸਾਹਿਬ ਦੇ ਸਾਹਮਣੇ। ਤੇ ਮੁੱਖ ਮੰਤਰੀ ਇਹਦੇ ਇਹਦੇ ਵਾਲ ਫੜੇ ਆ ਮੁੱਖ ਮੰਤਰੀ ਸਾਹਿਬ ਦੇ, ਫੜ ਕੇ ਵਾਲ ਮੁੱਖ ਮੰਤਰੀ ਸਾਹਿਬ ਦੇ ਮੁੱਖ ਮੰਤਰੀ ਨੂੰ ਧੂੰਦੇ ਰਹੇ ਆ ਤੇ ਬਹੁਤ ਮਾੜੀ ਘਟਨਾ ਹੋਈ ਆ। ਤਾਂ ਨਹੀਂ ਸਾਰੇ ਮੁੱਖ ਮੰਤਰੀ ਦੇ ਨਾਲ ਖੜੇ ਆ। ਦਿਨ ਰਾਤ ਮੁੱਖ ਮੰਤਰੀ ਸਾਨੂੰ ਫੋਨ ਕਰੇ। ਮੇਰੇ ਤੋਂ ਇੱਕੋ ਗੱਲ ਕਹੀ ਮੈਨੂੰ, ਕਹਿੰਦੇ Sangha ਸਾਹਿਬ, ਤੇਰੇ ਤੋਂ ਫੋਨ ਆ ਮੁੱਖ ਮੰਤਰੀ ਸਾਹਿਬ ਦਾ। ਮੇਰੇ ਕੋਲ ਮੁੱਖ ਮੰਤਰੀ ਦਾ ਫੋਨ ਨਹੀਂ ਆ ਰਿਹਾ, ਉਹਦੇ ਕੋਲ ਫੋਨ ਨਹੀਂ ਆ ਰਿਹਾ ਮੁੱਖ ਮੰਤਰੀ ਸਾਹਿਬ ਤੋਂ ਫੋਨ ਨਹੀਂ ਆ ਰਿਹਾ ਮੁੱਖ ਮੰਤਰੀ ਤੋਂ ਮਿਲਣਾ।
ਹਾਂਜੀ, ਮੇਰੇ ਕੋਲ ਫੋਨ ਹੀ ਨਹੀਂ ਹੈਗਾ।
ਮੈਂ ਘਰ ਆ ਕੇ ਮੁੱਖ ਮੰਤਰੀ ਸਾਹਿਬ ਨੂੰ ਮਿਲਦਾ ਨਾ। ਮੇਰਾ ਮੁੱਖ ਮੰਤਰੀ ਸਾਹਿਬ ਨਾਲ ਬਹੁਤ ਪਿਆਰ ਆ, ਬਹੁਤ ਜ਼ਿਆਦਾ ਪਿਆਰ ਆ, ਬਹੁਤ ਪਿਆਰ ਆ।
ਹਾਂਜੀ ਹਾਂਜੀ, Sangha ਸਾਹਿਬ।
ਤੇ ਮੈਂ ਕਹਿੰਦਾ ਕਿ ਉਹਨਾਂ ਬੰਦਿਆਂ ਤੇ ਕਾਰਵਾਈ ਹੋਣੀ ਚਾਹੀਦੀ ਕਿ ਇਹਨਾਂ ਨੇ ਮੁੱਖ ਮੰਤਰੀ ਦੇ ਵਾਲ ਫੜੇ ਆ, ਉਹਨਾਂ ਲੋਕਾਂ ਦੇ ਪਰਚਾ ਦਰਜ ਹੋਣਾ ਚਾਹੀਦਾ।
ਹਾਂਜੀ ਹਾਂਜੀ, ਪੈਂਟ ਨਹੀਂ ਪਾਉਣੀ,
ਪਹਿਲੀ ਗੱਲ ਉਹ ਡਿਸਮਿਸ ਹੋਣੇ ਚਾਹੀਦੇ ਨੌਕਰੀ ਤੋਂ। ਤੇ ਇਹੋ ਜਿਹੇ ਬੰਦਿਆਂ ਨੂੰ ਮੈਨੂੰ ਲੱਗਦਾ ਜਥੇਦਾਰ, ਮੈਂ ਜਥੇਦਾਰ ਸਿੰਘ ਸਾਹਿਬ ਨੂੰ ਅਪੀਲ ਕਰਾਂਗਾ, ਇਹਨਾਂ ਲੋਕਾਂ ਨੂੰ ਇਹੋ ਜਿਹੇ ਪੰਥ ਸਿੱਖ ਦੇਣਾ ਚਾਹੀਦਾ ਆ। ਇਹਨਾਂ ਲੋਕਾਂ ਦੇ ਅੱਜ ਵਾਲਾ ਜਿਹੜਾ ਸੀਨ ਹੋਇਆ ਨਾ, ਬਹੁਤ ਮਾੜੀ ਘਟਨਾ ਹੋਈ ਆ ਜਿਹੜੀ ਪੁਲਿਸ ਨੇ ਕੀਤੀ ਆ। ਬਹੁਤ ਸਾਨੂੰ ਸੁਣ ਕੇ ਬੜਾ ਦੁੱਖ ਹੋਇਆ। ਤੇ ਇਹਨਾਂ ਅਫਸਰਾਂ ਤੇ ਮੈਂ ਮੁੱਖ ਮੰਤਰੀ ਸਾਹਿਬ ਨੂੰ ਅਪੀਲ ਕਰਾਂਗਾ, ਇਹਨਾਂ ਦੇ ਪਰਚਾ ਕਰਕੇ ਇਹਨਾਂ ਨੂੰ ਡਿਸਮਿਸ ਕਰਨਾ ਚਾਹੀਦਾ ਆ, ਜੇਲ੍ਹਾਂ 'ਚ ਨਜ਼ਰਬੰਦ ਕਰਨਾ ਚਾਹੀਦਾ। ਜੋ ਕਿਹੜਾ ਮਰਜ਼ੀ, ਕਿਹੜਾ ਅਫਸਰ, ਕਿਹੜਾ ਮਰਜ਼ੀ ਉਹ ਅਹੁਦੇ ਤੇ ਹੋਵੇ, ਇਹੋ ਜਿਹੀ ਘਟਨਾ ਨਹੀਂ ਚਾਹੀਦੀ। ਆਹ ਕਿਹੜੀ ਘਟਨਾ ਇਹਨਾਂ ਕੀਤੀ ਆ ਨਾ, ਪੁਰਾਣਿਆਂ ਸਮਿਆਂ 'ਚ ਅੱਤਵਾਦ ਟਾਈਮ ਹੁੰਦੀ ਸੀ ਇਸ ਤਰ੍ਹਾਂ ਦੀ ਘਟਨਾ, ਪੁਲਿਸ ਕੁੱਟਦੀ ਹੁੰਦੀ ਸੀ ਲੋਕਾਂ ਨੂੰ। ਅੱਜ ਸਰੇਆਮ ਬਾਜ਼ਾਰ 'ਚ ਕੁੱਟਿਆ, ਮੁੱਖ ਮੰਤਰੀ ਸਾਹਿਬ ਨੂੰ ਕੁੱਟਿਆ, ਬਹੁਤ ਮਾੜੀ ਘਟਨਾ ਆ। ਆਨੀ ਮੁੱਖ ਮੰਤਰੀ ਸਾਹਿਬ ਦੇ ਨਾਲ ਖੜੇ ਆ ਤੇ ਬਹੁਤ ਮਾੜੀ ਗੱਲ ਆ, ਕਾਰਵਾਈ ਹੋਣੀ ਚਾਹੀਦੀ ਜ਼ਰੂਰ।
ਖਲੋਤੇ ਰਹਿੰਦੇ।